ਚੰਗਪਾ ਵਿਖਲੇ ਹੁਸ਼ਿਆਰਪੁਰ ਦੇ ਪਿੰਡ ਧੀਰੇਵਾਲ ਤੋਂ ਵਿਦੇਸ਼ ਗਏ ਇੱਕ 34 ਸਾਲਾ ਨੌਜਵਾਨ ਅਮਰੀਸ਼ দত্ত ਦਾ ਪਰਿਵਾਰ ਇਸ ਸਮੇਂ ਆਪਣੇ ਪੁੱਤ ਲਈ ਸਰਕਾਰਾਂਗੇ ਗੋਹਾਲ ਕਰ ਰਿਹਾ ਹੈ ਦਰਸਾਲ ਅਮਰੀਸ਼ 1.5 ਸਾਲ ਤੋਂ ਸਰਭਿਆ ਵਿੱਚ ਲੱਭਤਾ ਹੈ ਪੀੜਤ ਪਰਿਵਾਰ ਨੇ ਦੱਸਿਆ ਕਿ ਘਰ ਵਿੱਚ ਕਮਾਉਣ ਵਾਲਾ ਸਿਰਫ ਉਹਨਾਂ ਦਾ ਲੜਕਾ ਅਮਰੀਸ਼ ਹੀ ਹੈ ਪਰ ਉਸ ਦਾ ਉਹਨਾਂ ਨੂੰ ਕੁਝ ਵੀ ਥਾਂ ਪਤਾ ਨਹੀਂ ਲੱਗ ਰਿਹਾ ਪੀੜਤ ਪਰਿਵਾਰ ਨੇ ਵਿਦੇਸ਼ ਮੰਤਰਾਲੇ ਤੇ ਸਰਕਾਰ ਅੱਗੇ ਗੋਹਾਲਕਾਇਆ ਕਿ ਮਰੀਜ਼ ਦਾ ਪਤਲ ਕਾਇਆ ਜਾਵੇ ਅਤੇ ਉਸ ਨੂੰ ਸਹੀ ਸਲਾਮਤ ਭਾਰਤ ਲਿਆਂਦਾ ਜਾਵੇ। ਫਰਾਂਸ ਗਏ ਸੀ ਪਰ ਇੱਥੋਂ ਉਹਨਾਂ 4 ਸਤੰਬਰ ਦੀ ਫਲਾਈਟ ਸਰਬੀਆ ਵਾਸਤੇ ਹੋਈ ਸੀ ਤੁਰਕੀ ਗਏ 4 ਸਤੰਬਰ ਨੂੰ। ਕਿੰਨੇ ਬੱਚੇ ਹਨ? 2 ਬੱਚੇ ਹਨ। ਆਪੀਰ ਘਰਟਾ ਵੱਡੇ ਹਸਬੰਦ ਨਾਲ ਤਾਂ ਦਿੱਕਤ ਵੀ ਬੈਠੀ ਸੀ। 2 ਅਕਤੂਬਰ ਸਰਬੀਆ ਚ ਹੋਈ ਹੈ। ਕੀ ਗੱਲਬਾਤ ਹੋਈ ਸੀ? ਗੱਲਬਾਤ ਇਹੀ ਹੋਈ ਸੀ ਬੱਸ ਉਹਨਾਂ ਨੇ ਇਹੀ ਕਿਹਾ ਹੈ ਕਿ ਮੈਂ ਚੱਲ ਜਾਣਾ ਆ ਪਹੁੰਚ ਕੇ ਤੁਹਾਨੂੰ ਫੋਨ ਕਰਾਂਗਾ। ਸਾਡੇ ਏਜੰਟਾਂ ਨੇ ਵੀ ਇਹੀ ਗੱਲ ਮੁਕਾਈ ਸੀ ਉਸ ਤੋਂ ਬਾਅਦ ਹਜੇ ਤੱਕ ਸਾਲ 1 ਸਾਲ 2 3 ਮਹੀਨੇ ਉੱਪਰ ਹੋ ਗਏ ਨਾ ਕੋਈ ਗੱਲ ਨਾ ਕੋਈ ਫੋਨ ਕੁਝ ਨਹੀਂ ਪਤਾ ਉਹਨਾਂ ਦਾ ਵੀ ਕਿੱਥੇ ਹੈ ਕਿੱਥੇ ਨਹੀਂ ਹੈ ਠੀਕ ਵੀ ਹੈ ਜਾਂ ਨਹੀਂ ਹੈ ਕੁਝ ਨਹੀਂ ਪਤਾ ਉਹ ਕਿ ਮੰਗ ਕਰਦੇ ਤੁਸੀਂ ਭਾਰਤ ਸਰਕਾਰ ਮੰਗੇ ਸਿਰਫ ਇੰਨੀ ਕਾ ਕਿ ਜਿੱਥੇ ਕਿਤੇ ਵੀ ਹੋ ਹੈ ਠੀਕ ਠਾਕ ਸਹੀ ਸਲਾਮਤ ਸਾਨੂੰ ਬਸ ਵਾਪਸ ਭੇਜਿਆ ਜਾਏ ਉਹਨਾਂ ਨੂੰ ਸਾਡੀ ਇੱਕ ਵਾਰੀ ਉਹਨਾਂ ਨਾਲ ਗੱਲ ਕਰਾਈ ਜਾਏ ਉਹਨਾਂ ਨੂੰ ਠੀਕ ਠਾਕ ਵਾਪਸ ਕਰ ਭੇਜਿਆ ਜਾਏ ਬਸ ਆਪਰੇ ਬੇਟਨਾ ਆਖਰੀ ਵਾਰ ਕਦੋਂ ਗੱਲ ਹੋਈ ਸੀ ਧੋਖ ਤੁਮਰ ਨੂੰ ਇਹ ਹੀ ਗੱਲ ਹੋਈ ਸੀ ਬਸ ਕਹਿੰਦੇ ਮੰਮੀ ਮੈਂ ਠੀਕ ਠਾਕ ਹਾਂ ਮੈਂ ਸ਼ਾਮ ਰਾਤ ਨੂੰ ਚਲੇ ਜਾਣਾ ਉਸ ਕੱਲਾ ਏਜੰਟਾਂ ਨੇ ਸਾਨੂੰ ਕਿਹਾ ਵੀ ਅਸੀਂ ਤਾਂ ਸਿੱਧੇ ਭੇਜਾਂਗੇ ਅਸੀਂ ਇੱਕ ਨੰਬਰ ਤੇ ਦੋ ਨੰਬਰ ਦਾ ਕੰਮ ਨਹੀਂ ਹੈ ਤੇ ਇਹਨਾਂ ਨੇ ਤੁਰਕੀ ਲੈ ਗਏ ਨੇ ਤੁਰਕੀ ਤੋਂ ਗਾਂ ਤੋੜ ਕੇ ਖੜਿਆ ਤੇ ਸਰਵੀਆਂ ਦੇ ਵਿੱਚ ਗੱਲ ਜਿਹੜੀ ਹੋਈ ਆ ਉਸ ਤੋਂ ਬਾਅਦ ਸਾਡੇ ਨਾਲ ਕੋਈ ਗੱਲ ਨਹੀਂ ਹੋਈ ਏਜੰਟਾਂ ਨੇ ਸਾਡੇ ਨਾਲ ਪੈਸੇ ਵੀ ਵਾਧੂ ਲੈ ਲਏ ਨੇ ਤੇ ਧੋਖਾ ਕੀਤਾ ਕਿੰਨੇ ਪੈਸੇ ਦਿੱਤੇ ਸੋਨਾ ਲੱਕ ਕਿੰਨਾ ਹੱਬੇ ਕਿੰਨਾ ਸੋਨਾ ਲੱਕ 16 ਲੱਖ ਲਿਆ ਤੇ ਬਾਕੀ ਡੌਂਕਰਾਂ ਨੂੰ ਵੀ ਦੁਆਇਆ ਇਹਨਾਂ ਨੇ ਕੀ ਕਰਦੇ ਤੁਸੀਂ ਕੌਣ ਦਾ ਘਰ ਦਾ ਕੰਮ ਹੀ ਕਰੀਦਾ ਹੈ ਤੇ ਪੈਸੇ ਕਰਜ਼ਾ ਚੁੱਕ ਕੇ ਭੇਜਿਆ ਸਰ ਹਾਂ ਜੀ ਸਾਰਾ ਕਰਜ਼ਾ ਚੁੱਕ ਕੇ ਭੇਜਿਆ ਸੀ ਕੀ ਮੰਗਿਆ ਥੋੜੀ ਪ੍ਰਿਆਸ ਸਾਡੀ ਤਾਂ ਮੰਗ ਇਹ ਹੈ ਵੀ ਬੱਚਾ ਸਾਡਾ ਹੈ ਸਈ ਸਲਾਮ ਦਾ ਘਰ ਆ ਜਾਵੇ ਜਿੱਥੇ ਵੀ ਹੈ ਉਹ ਘਰੋਂ ਸਈ ਸਲਾਮ ਤੋਂ ਆ ਜਾਵੇ ਅਸੀਂ ਸਰਕਾਰ ਕੋਲੋਂ ਮੰਗ ਇਹ ਹੀ ਕਰਦੇ ਹਾਂ ਛੋਟਾ ਭਰਾ ਜੀ ਅੱਛੀ ਦੱਸੋ ਕਿ ਜਦੋਂ ਤੁਸੀਂ ਬਾਹਰ ਭੇਜਿਆ ਸੀਗਾ ਕਿੰਨਾ ਪੈਸੇ ਮੁਕਾਇ ਸੀ ਜਿਹੜਾ ਕਿਸ ਤਰ੍ਹਾਂ ਦਾ ਮਾਮਲਾ ਹੋਇਆ ਸਰ ਕੇ ਜੈਂਟਾ ਨਾਲ 16 ਲੱਖ ਚ ਗੱਲ ਹੋਈ ਸੀ ਡਾਇਰੈਕਟ ਦੀ ਗੱਲ ਹੋਈ ਡਾਇਰੈਕਟ ਫਰਾਂਸ ਪਜਾਮਾ ਗਏ ਉਹਨਾਂ ਨੇ ਕੀ ਕੀਤਾ ਹੈ ਤੁਰਕੀ ਤੱਕ ਲੈ ਕੇ ਡਾਇਰੈਕਟ ਗਏ ਉਸ ਤੋਂ ਬਾਅਦ ਉਹਨਾਂ ਨੇ ਡੁੰਗੀ ਲਵਾ ਕੇ ਸਰਬੀਆ ਤੱਕ ਸਾਡਾ 2 ਅਕਤੂਬਰ ਦੇ ਲੰਮ ਸ਼ਾਮ ਗੱਲ ਹੋਈ ਆ ਉਸ ਤੋਂ ਬਾਅਦ ਮੇਰੇ ਭਰਾ ਨਾਲ ਮੇਰੀ ਕੋਈ ਗੱਲਬਾਤ ਨਹੀਂ ਹੋਈ ਤੇ ਅਸੀਂ ਜਿੰਨੀ ਹੋ ਸਕੇ ਅਸੀਂ ਮਤਲਬ ਕੋਸ਼ਿਸ਼ ਕੀਤੀ ਪ੍ਰਸ਼ਾਸਨ ਤੱਕ ਪਹੁੰਚ ਕਰਨ ਦੀ ਪੁਲਿਸ ਦਾ ਪਰਚਾ ਵੀ ਹੋਇਆ ਜੀ 7 15 ਜੁਲਾਈ ਦਾ ਪਰਚਾ ਹੋ ਚੁੱਕਾ ਜੀ ਪਰ ਕੋਈ ਕਾਰਵਾਈ ਨਹੀਂ ਸਾਨੂੰ ਮਤਲਬ ਕੋਈ ਰਿਜ਼ਲਟ ਨਹੀਂ ਮਿਲਿਆ ਕਿ ਉਸ ਪਰਚੇ ਦਾ ਕੋਈ ਨਤੀਜਾ ਸਾਨੂੰ ਅਜੇ ਤੱਕ ਕੋਈ ਨਜ਼ਰ ਨਹੀਂ ਆ ਰਿਹਾ ਅਸੀਂ ਪ੍ਰਸ਼ਾਸਨ ਅਗੇ ਹੀ ਮੰਗ ਕਰਦੇ ਆ ਕਿ ਉਹਨਾਂ ਏਜੰਟਾਂ ਤੇ ਵੀ ਨਾਥ ਪਾਈ ਜਾਵੇ ਜੋ ਉਹ ਉਹ ਕਰਾਇਮ ਕਰਕੇ ਵੀ ਘੁੰਮ ਰਿਹਾ ਤੇ ਅਸੀਂ ਇੰਨੇ ਮੁਸ਼ਕਿਲ ਦੇ ਹਾਲਾਤਾਂ ਵਿੱਚ ਵੀ ਇੰਨਾ ਲੋਨ ਲਿਆ ਸਾਰਾ ਲੋਨ ਹੀ ਆ ਜੀ ਸਾਡਾ ਤੇ ਅਸੀਂ 3 ਲੱਖੋਂ ਤੱਕ ਵਿਆਜ ਭਰ ਚੁੱਕੇ ਆ ਜੀ ਤੇ ਅਸੀਂ ਮੰਗ ਇਹੀ ਕਰਦੇ ਪ੍ਰਸ਼ਾਸਨ ਤੋਂ ਕਿ ਜਲਦੀ ਜਲਦੀ ਉਹਨਾਂ ਨੂੰ ਅਰੈਸਟ ਕੀਤਾ ਜਾਵੇ ਤੇ ਸਾਡਾ ਭਰਾ ਹੱਦ ਤੱਕ ਪਹੁੰਚਾਇਆ ਜਾਵੇ ਤੁਹਾਡੇ ਬ੍ਰਦਰਸ ਦੇ ਕਿੰਨੇ ਬੱਚੇ ਦੋ ਬੱਚੇ ਛੋਟੇ ਛੋਟੇ ਬੱਚੇ ਆ ਜੀ ਕਿ ਗੁਜ਼ਾਰਾ ਕਿਸ ਤਰ ਸਰਕਾਰ ਦਾ ਜਦੋਂ ਬੜੀ ਹਾਲਾਤ ਮੁਸ਼ਕਲ ਹੈ ਜੀ ਬਹੁਤ ਜ਼ਿਆਦਾ ਹਾਲਾਤ ਮੁਸ਼ਕਲ ਹੈ ਇਹਦਾ ਸੁਣ ਨਹੀਂ ਸਕਦੇ ਸਰਕਾਰ ਨੂੰ ਕਿ ਅਸੀਂ ਕਿਹ ਤਰ੍ਹਾਂ ਦਿਨ ਬਸਰ ਕਰ ਰਹੇ ਹਾਂ ਜੀ ਬਹੁਤ ਔਖੇ ਚੰਦਰ ਕੰਸਲਟੈਂਟਸ ਲਿਮਟਿਡ ਬਿਲਡਿੰਗ ਮੇਨਟੇਨੈਂਸ ਹੈਂਡੀਮੈਨ ਅੰਡਰ ਚੈਟਟ੍ਰੇਟ ਪਲੇਟਫਾਰਮ ਇਜ਼ ਨਾਓ ਅਵੇਲੇਬਲ ਔਨ ਯੂਅਰ ਲੋਕਲ ਲੰਡਨ ਏਰੀਆ ਹੀ ਹੈਜ਼ ਮੋਰ ਥੈਨ 5 ਇਅਰਸ ਐਕਸਪੀਰੀਅੰਸ ਇਨ ਸੇਮ ਲਾਈਨ He used to work with reputed companies, agencies as well local builders with brothers. He is professional by plumbing, electrician, masonry, car For more information, please contact him at under jack Trade platform www.checktrade.com 921760. Chander Consultants Limited call him on this number 079 4079 5686. ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube ਚੈਨਲ Azad TV ਅਤੇ ਲਾਈਕ ਕਰੋ ਸਾਡਾ Facebook ਪੇਜ ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ